Jagbani ਵੈਬ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਜਗਜੀਤ ਸਿੰਘ ਜਟਾਣਾ ਜੀ। ਕੋਲਕਾਤਾ ਦੇ ਵਿੱਚ ਪਿਛਲੇ ਦਿਨੀ ਵਾਪਰੀ ਘਟਨਾ ਰੁਕਣ ਦਾ ਨਾਮ ਨਹੀਂ ਲੈ ਰਹੀ, ਕਿਉਂਕਿ ਲੋਕ ਇਨਸਾਫ ਦੀ ਮੰਗ ਕਰ ਰਹੇ ਨੇ, ਦੋਸ਼ੀਆਂ ਨੂੰ ਸਲਾਖਾਂ ਦੇ ਪਿੱਛੇ ਵੇਖਣਾ ਚਾਹੁੰਦੇ ਨੇ। ਅੱਜ ਖਮਾਣੋ ਵਿਖੇ ਬੀਜੇਪੀ ਦੇ ਸੀਨੀਅਰ ਆਗੂ ਡਾਕਟਰ ਨਰੇਸ਼ ਚੌਹਾਨ, ਡਾਕਟਰ ਜਗਦੀਪ ਸਿੰਘ ਰਾਣਾ ਤੇ ਹੋਰ ਵੱਖ-ਵੱਖ ਸਮਾਜਿਕ ਜਥੇਬੰਦੀਆਂ ਦੇ ਕਾਰਕੁਨਾਂ ਨੇ ਖਮਾਣੋ ਦੇ ਵਿੱਚ ਇੱਕ ਰੈਲੀ ਦਾ ਆਯੋਜਨ ਕੀਤਾ। ਸੋ ਉਸ ਰੈਲੀ ਦੇ ਆਯੋਜਨ ਤੋਂ ਪਹਿਲਾਂ ਆਪਾਂ ਡਾਕਟਰ ਨਰੇਸ਼ ਚੌਹਾਨ ਜੀ ਨਾਲ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਅੱਜ ਦੀ ਜਿਹੜੀ ਰੈਲੀ ਹੈ ਇਹ ਕਿੱਥੋਂ ਕਿਸ ਤਰ੍ਹਾਂ ਦੀ ਹੈਗੀ ਤੇ ਕੈਂਡਲ ਮਾਰਚ ਕਿੱਥੋਂ ਸ਼ੁਰੂ ਹੋ ਰਿਹਾ ਇੱਥੇ ਅੱਜ?
ਸਾਰਿਆਂ ਨੂੰ ਮੇਰਾ ਸਤਿ ਸ੍ਰੀ ਅਕਾਲ। ਅੱਜ ਅਸੀਂ ਸਾਰੇ ਹੀ ਖਮਾਣੋ ਦੇ ਜਿੰਨੇ ਵੀ ਡਾਕਟਰਸ ਹੈ, ਖਮਾਣੋ ਦੇ ਜਿੰਨੇ ਵੀ ਪਾਰਟੀਆਂ ਦੇ ਆਗੂ ਹੈਗੇ ਹੈ, ਜਿੰਨੇ ਵੀ ਮੋਹਤਬਾਰ ਲੋਕ ਹੈਗੇ ਹੈ, ਜਿੰਨੇ ਵੀ ਨਾਰੀ ਸ਼ਕਤੀ ਹੈਗੀ ਹੈ, ਸਾਰੇ ਅੱਜ ਅਸੀਂ ਇਕੱਠੇ ਹੋਏ ਹਾਂ ਤਾਂ ਕਿ ਅਸੀਂ ਜਿਹੜੇ ਕਲਕੱਤਾ 'ਚ ਜਿਹੜੀ ਸਾਡੀ ਇੱਕ ਡਾਕਟਰ, ਜਿਹੜੇ ਕਿ ਮਹਿਲਾ ਡਾਕਟਰ ਸੀਗੇ, ਉਹਨਾਂ ਨਾਲ ਬਲਾਤਕਾਰ ਔਰ ਉਹਨਾਂ ਦੇ ਬਾਅਦ 'ਚੋਂ ਇੱਕ ਹੱਤਿਆ ਕੀਤੀ ਗਈ, ਕਿ ਜਿਹੜਾ ਕਿ ਕਰੂਰਤਾ ਜਿਹੜੀ ਆਪਾਂ ਸਾਰਿਆਂ ਨੇ ਦੇਖੀ ਔਰ ਸਾਰੇ ਦੇਸ਼ 'ਚ ਉਹ ਸਾਰੇ ਜਗ੍ਹਾ ਰੋਸ਼ ਪ੍ਰਗਟ ਹੋ ਰਿਹਾ। ਅਸੀਂ ਵੀ ਅੱਜ ਜਿਹੜੀ ਹੈ ਕੈਂਡਲ ਮਾਰਚ, ਸਾਡੇ ਜਿੰਨਾ ਵੀ ਅਸੀਂ ਅੱਜ ਖੜ੍ਹੇ ਹਾਂ, ਕੈਂਡਲ ਮਾਰਚ ਕਰਨ ਜਾ ਰਹੇ ਹਾਂ। ਆਪਣਾ ਰੋਸ਼ ਜਿਹੜੀ ਕਿ ਅਸੀਂ ਉਹਨਾਂ ਸ਼ਰਧਾਂਜਲੀ ਤਾਂ ਅਸੀਂ ਕੋਈ ਨਹੀਂ ਦੇ ਸਕਦੇ, ਪਰ ਸਾਡੀ ਕੋਸ਼ਿਸ਼ ਇਹੀ ਹੈ ਕਿ ਮਹਿਲਾ ਡਾਕਟਰ ਅਤੇ ਉਹਦੇ ਪਰਿਵਾਰ ਨੂੰ ਜਿਹੜਾ ਨਿਆਂ ਮਿਲ ਸਕੇ, ਇਨਸਾਫ ਮਿਲ ਸਕੇ ਔਰ ਆਉਣ ਵਾਲੇ ਸਮੇਂ 'ਚ ਜਿਹੜੀ ਸਰਕਾਰ ਹੈ, ਉਹ ਜਿਹੜੇ ਮੈਡੀਕਲ ਦੇ ਨਾਲ ਰਿਲੇਟਡ ਸੰਬੰਧਿਤ ਲੋਕ ਹੈ, ਚਾਹੇ ਜਿਹੜੇ ਮਰਜ਼ੀ ਅਦਾਰੇ ਹੈ, ਚਾਹੇ ਹਸਪਤਾਲ ਹੈ, ਚਾਹੇ ਹੋਰ ਅਦਾਰੇ ਹੈ, ਉੱਥੇ ਜਿਹੜੀ ਸੁਰੱਖਿਆ ਹੈ ਜਿਹੜੀ ਉਹ ਵਧੀਆ ਹੋ ਸਕੇ, ਕਿਉਂਕਿ ਜਿਹੜੀ ਨਾਰੀ ਦਾ ਸਨਮਾਨ ਜਿਹੜਾ ਹੈਗਾ ਸਿਰਫ ਹਸਪੀਟਲ 'ਚ ਰੱਖਿਆ ਕਰਨਾ ਨਹੀਂ, ਇਹ ਦੇਸ਼ ਦੀ ਇੱਜ਼ਤ ਦਾ ਸਵਾਲ ਹੈਗਾ। ਜਦ ਤੱਕ ਅਸੀਂ ਅੱਛਾ ਮਾਹੌਲ ਨਹੀਂ ਬਣਾਵਾਂਗੇ, ਲੋਕਾਂ ਨੂੰ ਚੰਗਾ ਇਲਾਜ ਨਹੀਂ ਮਿਲੇਗਾ। ਔਰ ਅਸੀਂ ਇਹੀ ਚਾਹੁੰਦੇ ਹਾਂ ਕਿ ਸਰਕਾਰ ਜਿਹੜੀ ਹੈ, ਉਹਨਾਂ ਨੇ ਹੁਣੇ ਅਸੀਂ welcome ਕਰਦੇ ਹਾਂ ਕਿ ਉਹਨਾਂ ਨੇ ਇੱਕ 9 ਮੈਂਬਰੀ ਟੀਮ ਬਣਾਈ ਹੈ। ਸੁਪਰੀਮ ਕੋਰਟ ਨੇ ਫਟਕਾਰ ਵੀ ਲਗਾਈ ਹੈ ਕਿ ਅਸੀਂ ਕੋਈ ਹੋਰ ਰੇਪ ਨਹੀਂ ਦੇਖਣਾ ਚਾਹੁੰਦੇ ਮੈਡੀਕਲ ਜਿਹੜੀ ਸੁਸਾਇਟੀ ਦੇ ਵਿੱਚ, ਕਿਉਂਕਿ ਆਮ ਤੌਰ 'ਤੇ ਦੇਖਿਆ ਕਿ ਮੈਡੀਕਲ ਹੀ ਨਹੀਂ, ਹੋਰ ਪ੍ਰੋਫੈਸ਼ਨਾਂ 'ਚ ਵੀ ਜਿਹੜੀਆਂ ਲੜਕੀਆਂ ਉਹ ਬਹੁਤ ਆਪਣਾ ਭਾਗੀਦਾਰ ਬਣ ਰਹੀਆਂ ਔਰ ਅਗਰ ਇਹੋ ਜਿਹਾ ਮਾਹੌਲ ਰਹੇਗਾ ਤਾਂ ਦੇਸ਼ ਕਿੱਥੇ ਜਾਏਗਾ, ਆਪਾਂ ਸੋਚ ਸਕਦੇ ਹਾਂ। ਆਪਾਂ ਇਹੀ ਸਾਰਿਆਂ ਨੂੰ ਗੁਹਾਰ ਲਵਾਵਾਂਗੇ, ਚਾਹੇ ਕੇਂਦਰ ਦੀ ਸਰਕਾਰ ਹੈ, ਚਾਹੇ ਬੰਗਾਲ ਦੀ ਸਰਕਾਰ ਹੈ, ਕਿ ਦੋਸ਼ੀਆਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ ਤਾਂ ਕਿ ਆਉਣ ਵਾਲੇ ਸਮੇਂ 'ਚ ਜਿਹੜੀਆਂ ਸਾਡੀਆਂ ਭੈਣਾਂ ਹੈਗੀਆਂ, ਜਿਹੜੇ ਕਿ ਚਾਹੇ ਪ੍ਰਾਈਵੇਟ ਸੈਕਟਰ ਹੋਏ, ਚਾਹੇ ਮੈਡੀਕਲ ਸੈਕਟਰ ਹੋਏ, ਜਿੱਥੇ ਉਹ ਆਪਣੀਆਂ ਜੋਬ ਕਰਦੀਆਂ, ਉਹ ਆਪਣੀ ਚੰਗੀ ਤਰ੍ਹਾਂ ਕਰ ਸਕਣ ਔਰ ਅਸੀਂ ਸਾਰੇ ਆਪਣੇ ਦੇਸ਼ ਨੂੰ ਅੱਗੇ ਲੈ ਕੇ ਜਾ ਸਕੀਏ। ਧੰਨਵਾਦ।
ਭੈਣ ਜੀ, ਜਿਵੇਂ ਜਿਹੜਾ ਸਖਤ ਕਾਨੂੰਨ ਵੀ ਬਣ ਰਹੇ ਨੇ, ਸੁਪਰੀਮ ਕੋਰਟ ਨੇ ਵੀ ਇੱਕ ਕਮੇਟੀ ਬਣਾਈ ਹੈ, SOT ਬਣਾਈ ਗਈ ਹੈ, ਔਰ ਉਹ ਤੋਂ ਬਾਅਦ ਤੁਸੀਂ ਵੇਖਦੇ ਹੋ ਵੀ ਇਨਸਾਫ ਉਸ ਕਾਨੂੰਨ ਦੇ ਨਾਲ ਲੋਕਾਂ ਨੂੰ ਮਿਲ ਸਕੂਗਾ?
इंसाफ तो मिलना चाहिए ऐसे, पर पहली बात तो हम ये सोच देखते हैं कि संसार में सभी के साथ, महिलाओं के साथ ऐसे घटना घट रही है, तो मैं तो ये सोचूंगी कि कई बार लोग कहते हैं कि उसको फांसी दी जाए या उसको ये सज़ा दी जाए, पर मेरी सोच ये है कि उसको भी ऐसे कोई अंग प्रॉब्लम दी जाए और उसको बाज़ार के सभा में, माने बाज़ार में उसको पेड़ पर या किसी उस पर टांग दिया जाए, उसको ऊपर छत पे ऐसे खड़ा किया जाए कि पब्लिक उसको क्या करे, पत्थरों से उसके ऊपर वार करे और वो अपनी मौत को देखे कि ऐसे दोबारा कोई और भी व्यक्ति इस घटना को देख के कि हम ऐसे घटना फिर ना कर सकें। <clears throat> हम बार बार बोल रहे हैं कि उसको आत्महत्या उसकी कर दिया जाए या उसको हम मौत की सज़ा दें, तो वास्तव में मौत तो एक सेकंड में हो जाता है और व्यक्ति रियलाइज नहीं कर सकता है। पर परमात्मा हमें ये बात क्लियर कर रहे हैं कि जो व्यक्ति जैसा कर्म करता है उसको वैसा ही भुगतान मिले तो बहुत क्या होगा, अच्छा होगा। तो ये मैं सभी के लिए भी कहूँगी और सभा के लिए भी ये बात कहूँगी कि आगे की कोई गलती ऐसे भी ना कर सके।
ਜੀ ਡਾਕਟਰ ਸਾਹਿਬ, ਲੱਗਦਾ ਵੀ ਜਿਹੜੀ ਪੰਜ ਮੈਂਬਰੀ ਇੱਕ ਕਮੇਟੀ ਬਣੀ ਹੈ, ਸੁਪਰੀਮ ਕੋਰਟ ਨੇ ਬਣਾਈ ਹੈ, ਉਹ ਤੋਂ ਬਾਅਦ ਇਨਸਾਫ ਮਿਲਣ ਦੀ ਕੋਈ ਆਸ ਜਾਪ ਰਹੀ ਹੈ?
ਦੇਖੋ ਜੀ, ਸਾਨੂੰ ਤਾਂ ਪੂਰੀ ਉਮੀਦ ਹੈ ਵੀ ਸੁਪਰੀਮ ਕੋਰਟ ਨੇ ਬਹੁਤ ਜ਼ਿਆਦਾ ਬੰਗਾਲ ਗੌਰਮੈਂਟ ਦੇ ਖਿਲਾਫ ਵੀ ਉਹਨਾਂ ਨੇ ਆਪਣੇ ਜੱਜਸ ਸਾਹਿਬ ਨੇ ਉਹ ਦਿੱਤਾ ਫਤਵਾ ਵੀ ਗੌਰਮੈਂਟ ਨੂੰ ਹੁਣ ਤੱਕ ਕੋਈ ਐਕਸ਼ਨ ਲੈਣਾ ਚਾਹੀਦਾ ਸੀ। ਅੱਜ 14-15 ਦਿਨ ਹੋ ਗਏ ਆ, ਹਲੇ ਤੱਕ ਕੋਈ ਇਹ ਨਹੀਂ ਪਤਾ ਲੱਗ ਸਕਿਆ ਵੀ whether it is a single man job or multiple people have committed this crime. ਤਾਂ ਇਹ ਸਾਰਾ ਕੁਝ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ ਅਤੇ ਇਹੋ ਜਿਹੇ ਬੰਦਿਆਂ ਨੂੰ ਸਮਾਜ ਦੇ ਵਿੱਚ ਸਖਤ ਤੋਂ ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ, ਤਾਂ ਕਿ ਇਸ ਜਿਹੜੇ ਦਰਿੰਦੇ ਆ ਜਾਂ ਇਸ ਮਾਨਸਿਕਤਾ ਵਾਲੇ, ਗੰਦੀ ਮਾਨਸਿਕਤਾ ਵਾਲੇ ਜਿਹੜੇ ਲੋਕ ਆ, ਉਹ ਕਿਸੇ ਵੀ ਜਿਹੜਾ ਵਿਅਕਤੀ ਹੈ ਜਾਂ ਕੋਈ ਵੀ ਜਿਹੜੀਆਂ ਜਿਸ ਸਪੈਸ਼ਲੀ ਔਰਤਾਂ ਦੇ ਖਿਲਾਫ ਇਹੋ ਜਿਹਾ ਕਰਨ ਤੋਂ ਗੁਰੇਜ਼ ਕਰਨ, ਤਾਂ ਕਿ ਜਿਹੜਾ ਸਾਡਾ ਨਾਰੀ ਸਮਾਜ ਆ, ਨਾਰੀ ਸ਼ਕਤੀ ਹੈ, ਇਹ ਨਿਰਭੈ ਹੋ ਕੇ ਆਪਣੇ ਕੰਮ ਕਰ ਸਕਣ, ਆਪਣਾ ਪੇਸ਼ਾ ਕਰ ਸਕੇ, ਕੋਈ ਵੀ ਚਾਹੇ ਪੇਸ਼ਾ, ਚਾਹੇ ਡਾਕਟਰ ਹੈ, ਚਾਹੇ ਕੋਈ ਟੀਚਰ ਹੈ ਜਾਂ ਕੋਈ ਹੋਰ ਵੀ ਕੋਈ ਜੋਬ ਕਰਦਾ, ਉਹਨਾਂ ਨੂੰ ਸਾਰਿਆਂ ਨੂੰ ਸਾਡੇ ਸਮਾਜ ਦੇ ਵਿੱਚ ਸੁਰੱਖਿਅਤ ਸਥਾਨ ਮਿਲਣਾ ਚਾਹੀਦਾ।
ਬਿਲਕੁਲ ਜੀ, thank you. ਅੱਜ ਵੱਡਾ ਨਾਰੀ ਸ਼ਕਤੀ ਹਾਂਜੀ ਨਾਲ ਜਿਹੜਾ ਚੱਲਿਆ ਹੋਇਆ ਜੀ, ਇੱਕ ਕਾਫਲੇ ਦੇ ਰੂਪ ਦੇ ਵਿੱਚ ਸ਼ਹਿਰ ਅੰਦਰ ਜਿਹੜਾ ਕੈਂਡਲ ਮਾਰਚਾ ਕੱਢਿਆ ਜਾ ਰਿਹਾ। ਮੈਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਲੈਂਦਾ, ਖਮਾਣੋਂ ਦੀਆਂ ਤਸਵੀਰਾਂ ਨੇ ਔਰ ਡਾਕਟਰ ਨਰੇਸ਼ ਚੌਹਾਨ, ਡਾਕਟਰ ਜਗਦੀਪ ਸਿੰਘ ਰਾਣਾ ਔਰ ਡਾਕਟਰ ਸੰਜੀਵ ਕੁਮਾਰ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਜਿਹੜਾ ਇਹ ਕਾਫਲਾ ਜਿਹੜਾ ਇੱਥੋਂ ਸ਼ੁਰੂ ਹੋਣ ਲੱਗਿਆ। ਔਰ ਕਲਕੱਤਾ ਦੇ ਵਿੱਚ ਵਾਪਰੀ ਘਟਨਾ ਨੂੰ ਲੈ ਕੇ ਲੋਕਾਂ ਦੇ ਵਿੱਚ ਭਾਰੀ ਰੋਸ, ਖਾਸ ਕਰਕੇ ਔਰਤਾਂ ਦੇ ਵਿੱਚ ਭਾਰੀ ਰੋਸ ਪਾ ਰਿਹਾ। ਡਾਕਟਰ ਸੰਜੀਵ ਗੁਪਤਾ ਜੀ, ਡਾਕਟਰ ਰਣਜੀਤ ਸਿੰਘ ਜੀ ਰਾਮ ਹਸਪੀਟਲ, ਮਤਲਬ ਸਾਰੇ ਡਾਕਟਰ ਸਾਹਿਬਾਨ, ਡਾਕਟਰ ਦਵਿੰਦਰ ਸਿੰਘ ਮੰਗਟ ਔਰ ਸਾਰੇ ਜਿੰਨੇ ਵੀ ਖਮਾਣੋਂ ਦੇ ਡਾਕਟਰ ਨੇ ਮੈਡੀਕਲ ਖੇਤਰ ਦੇ ਨਾਲ ਜੁੜੇ ਹੋਏ ਨੇ। ਔਰ ਸਾਰਿਆਂ ਨੇ ਮਤਲਬ ਏਕਾ ਕਰਕੇ ਇਹ ਰੋਸ ਵਜੋਂ ਇਹ ਰੈਲੀ ਜਿਹੜੀ ਹੈਗੀ ਆ ਕੱਢੀ ਆ ਔਰ ਨਾਅਰੇਬਾਜ਼ੀ ਕਰਦੇ ਹੋਏ ਸ਼ਹਿਰ ਦੇ ਵਿੱਚ ਇਹ ਰੈਲੀ ਜਾ ਰਹੀ ਆ। ਇੱਕ ਰੈਲੀ ਦਾ ਰੂਪ ਧਾਰਨ ਨਾਅਰੇਬਾਜ਼ੀ ਕੀਤੇ ਜਾ ਰਹੇ ਨੇ। ਡਾਕਟਰ ਬੇਅੰਤ ਪਾਲ ਕੌਰ ਵੀ ਜਿਹੜੇ ਡਾਕਟਰ ਨੇ ਉਹ ਵੀ ਮੌਜੂਦ ਨੇ ਔਰ ਮਹਿਲਾਵਾਂ ਨੇ, ਮੈਡੀਕਲ ਖੇਤਰ ਦੇ ਨਾਲ ਜੁੜੀਆਂ ਹੋਈਆਂ ਡਾਕਟਰ ਸਾਹਿਬਾਨ ਨੇ, ਜਿਨ੍ਹਾਂ ਵੱਲੋਂ ਅੱਜ ਜਿਹੜਾ ਹੈਗਾ ਇਹ ਰੋਸ ਵਜੋਂ ਸ਼ਹਿਰ ਅੰਦਰ ਕੈਂਡਲ ਮਾਰਚ ਆ ਜਿਹੜਾ ਉਹ ਕੱਢਿਆ ਜਾ ਰਿਹਾ। ਤਸਵੀਰਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਸ਼ਹਿਰ ਖਮਾਣੋ ਦੀਆਂ ਤਸਵੀਰਾਂ ਨੇ ਔਰ ਭਾਰੀ ਰੋਸ ਪਾਇਆ ਜਾ ਰਿਹਾ ਲੋਕਾਂ ਦੇ ਵਿੱਚ, ਡਾਕਟਰਾਂ ਦੇ ਵਿੱਚ, ਸਮਾਜਿਕ ਕਾਰਕੁਨ ਨੇ ਜਿਹੜੇ ਉਹਨਾਂ ਦੇ ਵਿੱਚ ਰੋਸ ਤੁਸੀਂ ਖੁਦ ਵੇਖ ਸਕਦੇ ਹੋ ਵੀ ਕੈਂਡਲ ਮਾਰਚ ਸਰਕਾਰਾਂ ਨੂੰ ਜਗਾਉਣ ਲਈ ਜਿਹੜਾ ਹੈਗਾ ਕੈਂਡਲ ਮਾਰਚ ਆ ਜਿਹੜਾ ਉਹ ਕੱਢਿਆ ਜਾ ਰਿਹਾ। ਤੁਸੀਂ ਵੇਖ ਸਕਦੇ ਹੋ ਹਰ ਵਿਅਕਤੀ ਦੇ ਹੱਥ ਦੇ ਵਿੱਚ ਇੱਕ ਕੈਂਡਲ ਫੜਿਆ ਹੋਇਆ ਤਾਂ ਕਿ ਸੁੱਤੀਆਂ ਪਈਆਂ ਸਰਕਾਰਾਂ ਨੂੰ ਜਗਾਇਆ ਜਾ ਸਕੇ। ਕੈਂਡਲ ਮਾਰਚ ਦਾ ਜਿਹੜਾ ਮੁੱਖ ਮਕਸਦ ਆ ਔਰ ਡਾਕਟਰ ਜਗਦੀਪ ਸਿੰਘ ਰਾਣਾ ਹੋਰੀਂ ਦੱਸਦੇ ਨੇ ਬਈ ਸਾਡਾ ਜਿਹੜਾ ਮਕਸਦ ਆ ਸੁੱਤੀਆਂ ਪਈਆਂ ਸਰਕਾਰਾਂ ਨੂੰ ਜਗਾਉਣਾ ਔਰ ਉਹਨਾਂ ਧੀਆਂ ਨੂੰ, ਉਹਨਾਂ ਡਾਕਟਰਸ ਨੂੰ ਜਿਨ੍ਹਾਂ ਦੇ ਨਾਲ ਇਹ ਘਟਨਾ ਵਾਪਰੀ ਆ ਜਬਰ ਜਨਾਹ ਦੀ, ਉਹਨਾਂ ਨੂੰ ਇਨਸਾਫ ਦਿਵਾਉਣਾ। ਔਰ ਵੱਡੀ ਗਿਣਤੀ ਦੇ ਵਿੱਚ ਇਹ ਲੜਕੀਆਂ, ਸਾਡੀਆਂ ਧੀਆਂ, ਡਾਕਟਰ ਨੇ ਜਿਹੜੇ ਇਨਸਾਫ ਦੀ ਮੰਗ ਕਰ ਰਹੇ ਨੇ। ਔਰ ਇਨਸਾਫ ਦੀ ਮੰਗ ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਕੋਲਕਾਤਾ ਦੇ ਵਿੱਚ ਵਾਪਰੀ ਜਬਰ ਜਨਾਹ ਦੀ ਘਟਨਾ ਨੂੰ ਲੈ ਕੇ ਇਹ ਲੋਕ ਇਕੱਤਰ ਹੋਏ ਨੇ। ਇਹਨਾਂ ਦੇ ਹੱਥਾਂ ਦੇ ਵਿੱਚ ਹੱਥ ਲਿਖਤ ਤਖਤੀਆਂ ਤੇ ਹੱਥਾਂ ਦੇ ਵਿੱਚ ਮੋਮਬੱਤੀਆਂ, ਕੈਂਡਲ, ਭਾਵ ਸੁੱਤੀਆਂ ਪਈਆਂ ਸਰਕਾਰਾਂ ਨੂੰ ਜਗਾਉਣ ਲਈ ਹੱਥਾਂ 'ਚ ਕੈਂਡਲ ਫੜ ਕੇ ਰੋਸ ਦਾ ਇਜ਼ਹਾਰ ਆ ਜਿਹੜਾ ਉਹ ਕੀਤਾ ਜਾ ਰਿਹਾ। ਰੋਸ ਮੁਜ਼ਾਹਰੇ ਕੀਤੇ ਜਾ ਰਹੇ ਨੇ ਮਹਿਲਾਵਾਂ ਵੱਲੋਂ ਔਰ ਡਾਕਟਰਾਂ ਵੱਲੋਂ। ਵੱਖ-ਵੱਖ ਹਸਪਤਾਲਾਂ ਦੇ ਜਿਹੜੇ ਡਾਕਟਰ ਨੇ, ਡਾਕਟਰ ਜਗਦੀਪ ਸਿੰਘ ਰਾਣਾ, ਰਾਣਾ ਹਸਪਤਾਲ ਖਮਾਣੋ, ਡਾਕਟਰ ਰਣਜੀਤ ਸਿੰਘ ਰਾਮ ਹਸਪਤਾਲ ਖਮਾਣੋ ਔਰ ਲਾਈਫ ਕੇਅਰ ਹਸਪਤਾਲ ਡਾਕਟਰ ਨਰਿੰਦਰ ਸ਼ਰਮਾ ਜੀ ਔਰ ਡਾਕਟਰ ਦਵਿੰਦਰ ਮੰਗਟ ਜੀ, ਉਧਰ ਪ੍ਰਿੰਸੀਪਲ ਸਾਹਿਬ ਬੋਪਾ ਰਾਏ ਸਾਹਿਬ ਔਰ ਉਹਨਾਂ ਦੇ ਨਾਲ ਹੋਰ ਬਹੁਤ ਸਾਰੇ ਜਿਹੜੇ ਡਾਕਟਰ ਸਾਹਿਬਾਨ ਨੇ ਔਰ ਉਹਨਾਂ ਵੱਲੋਂ ਅੱਜ ਰੋਸ ਮਾਰਚ ਆ ਜਿਹੜਾ ਪੂਨਮ ਮੈਡਮ ਪੂਨਮ ਵੱਲੋਂ ਔਰ ਬ੍ਰਹਮਾ ਕੁਮਾਰੀ ਭੈਣ ਜੀ ਉਹਨਾਂ ਵੱਲੋਂ, ਸਾਰਿਆਂ ਵੱਲੋਂ ਮਿਲ ਕੇ ਇਹ ਰੋਸ ਮਾਰਚ ਹੈ ਜਿਹੜਾ ਸ਼ਹਿਰ ਅੰਦਰ ਕੱਢਿਆ ਜਾ ਰਿਹਾ। ਅੱਜ ਇਹਨਾਂ ਔਰਤਾਂ ਦੀ ਮਜਬੂਰੀ ਬਣ ਗਈ ਆ ਕਿ ਉਹ ਸੜਕਾਂ ਤੇ ਉਤਰ ਕੇ ਆਪਣੇ ਦੇਸ਼ ਦੀਆਂ ਲੜਕੀਆਂ ਲਈ ਇਨਸਾਫ ਮੰਗਣ, ਉਹਨਾਂ ਉੱਚ ਵਿੱਦਿਆ ਹਾਸਲ ਕਰਨ ਵਾਲੀਆਂ ਡਾਕਟਰਾਂ ਲਈ ਇਨਸਾਫ ਦੀ ਮੰਗ ਕਰ ਰਹੀਆਂ, ਜਿਨ੍ਹਾਂ ਤੇ ਸਾਡੇ ਦੇਸ਼ ਦੇ ਲੋਕਾਂ ਨੂੰ ਵੱਡੀਆਂ ਉਮੀਦਾਂ ਸੀ ਕਿ ਉਹ ਪੜ੍ਹ ਲਿਖ ਕੇ ਦੇਸ਼ ਦੀ ਸੇਵਾ ਕਰਨਗੀਆਂ, ਪਰ ਉਹਨਾਂ ਦੇ ਨਾਲ ਜਬਰ ਜਨਾਹ ਵਰਗੀਆਂ ਘਟਨਾਵਾਂ ਨੇ ਜਿਹੜੀਆਂ ਉਹ ਵਾਪਰ ਰਹੀਆਂ ਨੇ। ਖਮਾਣੋ ਤੋਂ Jagbani ਵੈਬ ਲਈ ਕੈਮਰਾਮੈਨ ਸੰਜੀਵ ਕੁਮਾਰ ਨਾਲ ਜਗਜੀਤ ਸਿੰਘ ਜਟਾਣਾ।